ਚੱਲ ਮਨਾ ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ।
ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਵਿਸ਼ੇਸ਼ ਪ੍ਰਭਾਤ ਫੇਰੀ ਦਾ ਤੀਜਾ ਦਿਨ ਅੱਜ ਪਿੰਡ ਛਿੰਟਾਂ ਵਾਲਾ ਵਿਖੇ।
ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ।
ਸਾਰੀ ਸੰਗਤ ਬੈਠਣ ਦੀ ਕਿਰਪਾਲਤਾ ਕਰੋ ਜੀ। ਸਾਰਿਆਂ ਨੇ ਪੰਜ ਮਿੰਟ ਬੈਠ ਕੇ ਸਿਮਰਨ ਕਰਨਾ ਹੈ, ਅਰਦਾਸ ਬੇਨਤੀ ਹੋਵੇਗੀ। ਸਤਿਨਾਮ ਵਾਹਿਗੁਰੂ। ਸੋ ਨਿਹਾਲ। ਸਾਰੀ ਸੰਗਤ ਭਾਈ ਬੈਠਣ ਦੀ ਕਿਰਪਾਲਤਾ ਕਰੋ। ਸਾਰੀ ਸੰਗਤ ਨੇ ਕੋਈ ਨਾਮ ਜਪਣਾ ਹੈ।
ਬਖਸ਼ਿਸ਼ ਕੀਤੀ ਸਾਨੂੰ ਅਮਰ।
ਹਾਂਜੀ, ਮੈਂ ਵੀ ਆਪਦੇ ਗ੍ਰਹਿ ਵਿਖੇ ਪਰਮਾਤਮਾ ਦੀ ਹਜ਼ੂਰੀ 'ਚ ਅਰਦਾਸ ਬੇਨਤੀ ਕਰਵਾਈ। ਹਾਂਜੀ, ਸਾਡੇ ਸਮੂਹ ਸੰਧੂ ਲਾਹੌਰੀਏ ਮਹੱਲੇ ਵੱਲੋਂ ਰਲ ਮਿਲ ਕੇ ਸੰਗਤਾਂ ਨੇ ਲੰਗਰ ਤੇ ਸਰੋਪਾਉ ਦੀ ਸੇਵਾ ਉਹ ਨਿਭਾਈ। ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਪ੍ਰਭਾਤ ਫੇਰੀ ਉਹ ਸ਼ੁਰੂ ਹੋਈ ਹੈ, ਤਾਂ ਉਹਦੇ ਕਰਕੇ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਸਤਾਰਾਂ ਤਰੀਕ ਨੂੰ ਆਪਣੇ ਬੱਚਿਆਂ ਦੇ ਨਾਲ, ਆਪਣੇ ਧੀਆਂ ਪੁੱਤਰਾਂ ਦੇ ਨਾਲ ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਜਾ ਕੇ ਸ਼ੁਕਰਾਨੇ ਦੀ ਅਰਦਾਸ ਕਰੀਏ।
ਬੋਲੇ ਸੋ ਨਿਹਾਲ। ਪਰਿਵਾਰ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂਜੀ, ਸ਼ਰਧਾ ਹਰ ਇੱਕ 'ਚ ਹੋ ਸਕਦੀ ਹੈ, ਚਾਹੇ ਉਹ ਇਨਸਾਨ ਹੈ ਚਾਹੇ ਜਾਨਵਰ ਹੈ। ਇੱਕ ਰੱਬ ਦਾ ਜੀ ਵੀ ਪ੍ਰਭਾਤ ਫੇਰੀ ਦੇ ਵਿੱਚ ਆਪਦੀ ਹਾਜ਼ਰੀ ਲਵਾ ਰਿਹਾ ਹੈ, ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਇਹ ਬਹੁਤ ਵੱਡੀ ਇੱਕ ਗੱਲ ਹੈ। ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ। ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਘਰ ਜ਼ਿਆਦਾ ਸੀ, ਤਾਂ ਸਵਾ ਸੱਤ ਦੇ ਕਰੀਬ ਗੁਰੂ ਘਰ ਸੰਗਤ ਪਹੁੰਚੀ ਜੀ।
ਕਿਰਪਾ ਜੀ, ਸੁਖ ਹੋਵੈ, ਨਾਮ ਚਿਤਾਵੇ ਗੁਰੂ ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।